ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ।
ਪਾਸੇ ਵੀ ਆ। ਇਹ ਜਾਂਦੀ, ਇਹ ਸੈਕਿੰਡ ਜ਼ੋਨ ਆ ਜਾਂਦਾ, ਉਹ ਪਹਿਲਾ ਜ਼ੋਨ ਆ ਜਾਂਦਾ।
ਹਾਂਜੀ ਬਾਈ।
ਉੱਥੋਂ ਜਿਵੇਂ ਸ਼ੁਰੂ ਇਹ ਸਾਰੀ ਅੰਦਰ ਅੰਦਰ ਇੱਧਰ ਉੱਪਰ ਉਹ ਜੀਟੀ ਰੋਡ ਤੋਂ ਗਾਹਾਂ ਵੀ ਲੰਘ ਜਾਣੀ ਹੈ। ਫਿਰ ਇੱਧਰਲੇ ਪਿੰਡ ਨੇ ਇੱਧਰਲੇ ਵੀ ਪੰਜ ਛੇ ਕਿਲੋਮੀਟਰ ਇੱਧਰ ਗਾਂਹ ਚਲੀ ਜਾਣੀ ਆ। ਇਹ ਚੌਵੀ ਹਜ਼ਾਰ ਦੇ ਲਗਭਗ ਤੇਈ ਹਜ਼ਾਰ ਕੁਛ ਏਕੜ ਜ਼ਮੀਨ ਜਿਹੜੀ ਬਣਦੀ ਹੈ, ਜਿਹੜੀ ਜਿਹਨੂੰ ਇਹਨਾਂ ਨੇ ਐਕਵਾਇਰ ਕਰਤਾ, ਇਹ ਮਤਾ ਪਾਇਆ। ਇਹ ਜ਼ਮੀਨਾਂ ਉਹ ਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਰੇਤਾ ਚੱਕ ਚੱਕ ਕੇ ਇਹਨਾਂ ਨੂੰ ਆਬਾਦ ਕੀਤਾ, ਉਹ ਜ਼ਮੀਨਾਂ ਨੇ। ਉਹ ਜ਼ਮੀਨਾਂ ਐਕਵਾਇਰ ਕਰ ਲੈਣਗੇ, ਇਹ ਪਿੰਡ ਜਦੋਂ ਉੱਜੜ ਜਾਣਗੇ। ਹਲੇ ਤਾਂ ਲੋਕ ਪਾਕਿਸਤਾਨ ਵਾਲਾ ਉੱਜੜਿਆ ਨਹੀਂ ਭਾਲਦੇ, ਸਾਨੂੰ ਇੱਥੋਂ ਜਾਣ ਲੱਗੇ ਨੇ ਪੰਜਾਬ 'ਚ, ਪੰਜਾਬ 'ਚ ਰਹਿੰਦਾ ਨਹੀਂ
ਸਾਰਿਆਂ ਨਾਲੋਂ ਵੱਡੀ ਗੱਲ ਆ, ਚਾਰ ਪੰਜ ਲੱਖ ਪਲਾਟ ਬਣ ਜਾਣਾ ਜੀ। ਇਹ ਤਾਂ ਦੋ ਹਜ਼ਾਰ ਪੱਚੀ ਚੱਲਦਾ ਨਾ, ਤੇ ਦੋ ਹਜ਼ਾਰ ਛੱਬੀ ਚ ਵੀ ਨਹੀਂ ਪੂਰਾ ਭਰਤੀ ਹੋਣਾ। ਮੈਂ ਤੁਹਾਨੂੰ ਦੱਸਾਂ ਗੱਲ, ਜਿੰਨੇ ਜਿੰਨੀ ਕੁਆਂਟੀਟੀ ਚ ਬਣ ਜਾਣਾ, ਹਜੇ ਤਾਂ ਅੱਧਾ ਲੁਧਿਆਣਾ ਖਾਲੀ ਪਿਆ ਵਾ।
ਜੀ। ਬਿਲਕੁਲ ਬਿਲਕੁਲ ਕਾਂਗਰਸ ਘਾਹ ਹੋਊਗਾ, ਇੱਥੇ ਕੁਝ ਨਹੀਂ ਹੋਣਾ।
ਹਾਂ ਹਾਂ,
ਇਹ ਬਾਅਦ ਚ ਕੰਪਨੀਆਂ ਨੂੰ ਦੇਣਗੇ, ਕੰਪਨੀਆਂ ਨੂੰ ਨਿਲਾਮ ਕਰਕੇ ਜਾਣਗੀਆਂ।
ਨਸ਼ੇ ਦਾ ਘਰ ਬਣ ਜੂਗਾ ਜੀ ਇਹ।
ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ, ਅਸੀਂ ਜਾਣ ਨਹੀਂ ਦੇਣੇ। ਤੁਸੀਂ ਸਾਡਾ ਸਾਥ ਦੇਵੋ, ਜੋ ਤੁਹਾਡਾ ਸਾਥ ਹੋਊਗਾ ਨਾ ਤਾਂ ਅਸੀਂ ਮਤਲਬ ਇਹ ਆ ਵੀ ਅਸੀਂ ਇੱਥੋਂ
ਮੈਂ ਮੈਂ ਅੱਜ ਐਲਾਨ ਕਰਤਾ ਮੈਂ ਪ੍ਰੈਸ ਕਾਨਫਰੰਸ ਤੇ ਕਿ ਅਕਾਲੀ ਦਲ ਹੁਣ ਇੱਥੋਂ ਦੀ ਕਿਸਾਨੀ ਲੜਾਈ ਲੜੂਗਾ।
ਠੀਕ ਠੀਕ ਹੈ ਬਿਲਕੁਲ
ਬੋਲੇ ਸੋ ਨਿਹਾਲ। ਅਸੀਂ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦੇ।
ਠੀਕ ਹੈ ਜੀ।
ਅੱਗੇ ਜਿਹੜੀ ਮੋਹਾਲੀ ਪੰਜ ਹਜ਼ਾਰ ਕਿੱਲਾ ਐਕਵਾਇਰ ਹੋਈ ਪਈ ਹੈ ਆਪਣੇ ਸ਼ੇਅਰਿੰਗ ਦੇ ਵਿੱਚ, ਲੈਂਡ ਪੂਲਿੰਗ, ਹਜੇ ਤੱਕ ਉੱਥੇ ਇੱਕ ਇੱਟ ਨਹੀਂ ਲੱਗੀ, ਪੰਜ ਸਾਲ ਰੁਲੀ ਜਾਂਦੇ ਕਿਸਾਨ ਉੱਥੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਆਹ ਤਾਂ ਇਹਨਾਂ ਨੇ ਪੈਸਾ ਇਕੱਠਾ ਕਰਨ ਦਾ ਸਾਧਨ ਕੀਤਾ ਹੈ। ਜਦੋਂ ਇੱਥੇ ਨੋਟੀਫਿਕੇਸ਼ਨ ਹੋ ਗਈ, ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣੀਆਂ।
ਹਾਂਜੀ ਬਿਲਕੁਲ ਜੀ ਬਿਲਕੁਲ, ਸਾਡੇ ਕੋਲੇ ਕੁਝ ਨਹੀਂ ਜੀ।
ਜੇ ਰਜਿਸਟਰੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੋਈ ਚਾਰਾ ਨਹੀਂ।
ਹਾਂ
ਇੱਕ ਇੱਕ ਨਾ ਜੀ ਇਹ ਹੋਰ ਅਫਵਾਹ ਉਡਾ ਰਹੇ ਨੇ, ਉਹ ਇਹ ਉਡਾ ਰਹੇ ਆ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹਦੇ 'ਚ ਅਸੀਂ ਸੀਐਲਯੂ ਨਹੀਂ ਕਰਨਾ।
ਹਾਂ
ਫਿਰ ਤਾਂ ਅਗਲੇ ਦਾ ਜਿਹੜਾ ਜ਼ਮੀਨ ਆ ਉਹ ਤਾਂ ਇਕੱਲੇ ਕਣਕ ਚੌਲਾਂ ਜੋਗੀ ਰਹਿ ਗਈ, ਜਾਊ ਕਿੱਧਰ ਨੂੰ? ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ, ਉਹ ਪੰਜ ਵੇਚ ਕੇ ਗਾਹਾਂ ਪੰਜਾਹ ਬਣਾ ਲੈਂਦਾ ਤੇ ਉਹਦਾ ਵਿਚਾਰਾ ਪੰਜਾਂ ਜੋਗਾ ਹੀ ਰਹਿ ਗਿਆ। ਇਸ ਦਾ ਮਾੜਾ ਜ਼ਿਮੀਂਦਾਰ ਤਾਂ ਹੀ ਰੁੜ ਜੂਗਾ ਜੀ।
ਨਹੀਂ, ਉਹ ਲੈਣ ਹੀ ਕਿਉਂ ਸਾਡੀ ਜ਼ਮੀਨ
ਨਹੀਂ ਲੈਣਾ ਵੀ ਨਹੀਂ ਚਾਹੀਦਾ।
ਹਾਂ, ਗੱਲ ਤਾਂ ਉਹੀ ਹੈ ਨਾ। ਮੈਂ ਹਾਂ ਹਾਂ, ਬਸ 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 ਬਸ।
ਇਹ ਇੱਥੇ ਕਾਂਗਰਸ ਘਾਹ ਕਿਉਂ ਉਗਾਉਣ, ਫਸਲਾਂ ਕਿਉਂ ਨਾ ਉਗਣ ਦੇਣ ਇੱਥੇ?
ਚਲੋ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ 'ਚ ਬਹੁਤ ਵੱਡੀ ਗਲਤੀ ਕਰ ਗਏ, ਉਹਨਾਂ ਦੇ ਗੱਲਾਂ 'ਚ ਆ ਗਏ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਵੀ ਨਹੀਂ ਸੀ ਕਿ ਹੈ ਕੌਣ। ਅੱਜ ਹਾਲਾਤ ਪਿਛਲੇ ਸਾਢੇ ਤਿੰਨ ਸਾਲ 'ਚ ਐਜੇ ਪੰਜਾਬ ਬਣ ਗਏ ਕਿ ਇੱਥੇ ਰਹਿਣਾ ਔਖਾ ਹੋ ਗਿਆ। ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹਣਾ, ਘਰ ਦਾ ਘਰ ਦਾ ਹੀ ਹੁੰਦਾ ਹੈ, ਬਾਹਰਲੇ ਬਾਹਰਲੇ ਹੁੰਦੇ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਖੇਤਰ ਦੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਸਾਡੀ ਸੋਚ ਪੰਜਾਬ ਹੈ, ਪੰਜਾਬ ਦੀ ਕਿਸਾਨੀ ਹੈ, ਗਰੀਬ ਹੈ, ਪੰਜਾਬ ਦੀ ਤਰੱਕੀ ਹੈ। ਤਾਈਓ ਤੁਸੀਂ ਦੇਖੋ ਅਕਾਲੀ ਦਲ ਦੀ ਸਰਕਾਰ 'ਚ ਹੀ ਪੰਜਾਬ ਤਰੱਕੀ ਹੋਈ ਹੈ, ਨਹੀਂ ਤਾਂ ਇੱਟ ਨਹੀਂ ਲੱਗੀ। ਤੁਹਾਡੇ ਸਾਹਮਣੇ ਆ ਦਸ ਸਾਲ ਹੈ, ਪੰਜ ਸਾਲ ਕਾਂਗਰਸ ਦੇ, ਇੱਕ ਇੱਟ ਨਹੀਂ ਲੱਗੀ। ਹੁਣ ਆ ਪੰਜ ਸਾਲ ਆ ਖਰਾਬ ਹੋ ਗਏ। ਤੇ ਜਦੋਂ ਪਹਿਲੇ ਦਸ ਸਾਲ ਸੀ, ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਹੀਆਂ ਸੀ, ਕੋਈ ਹਾਈਵੇ ਨਿਕਲ ਰਿਹਾ ਸੀ, ਕਿਤੇ ਥਰਮਲ ਪਲਾਂਟ ਬਣ ਰਹੇ ਸੀ, ਕਿਤੇ ਏਅਰਪੋਰਟ ਬਣ ਰਹੇ ਸੀ। ਆਟਾ ਦਾਲ ਸ਼ਗਨ ਪੈਨਸ਼ਨ ਗਰੀਬ ਨੂੰ, ਕਿਸਾਨ ਨੂੰ ਹਰ ਸਹੂਲਤ ਸੀ। ਅਕਾਲੀ ਦਲ ਦੀ ਸੋਚ ਪੰਜਾਬ ਹੈ, ਪੰਜਾਬ ਦੀ ਤਰੱਕੀ ਹੈ। ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ, ਇਹਦੇ ਮਗਰ ਮਕਸਦ ਕੀ ਹੈ? ਮਕਸਦ ਹੈ ਪੈਸਾ ਇਕੱਠਾ ਕਰਨਾ। ਤੇਈ ਹਜ਼ਾਰ ਕਿੱਲਾ ਤੁਹਾਡਾ ਅਕਵਾਇਰ ਕਰ ਰਹੇ ਹੈ, ਚੌਵੀ ਹਜ਼ਾਰ, ਇੰਨਾ ਹੀ ਵੀਹ ਪੱਚੀ ਹਜ਼ਾਰ ਜਲੰਧਰ ਤੇ ਇੰਨਾ ਹੀ ਵੀਹ ਪੱਚੀ ਹਜ਼ਾਰ ਅੰਮ੍ਰਿਤਸਰ, ਫਿਰ ਬਠਿੰਡੇ। ਮਕਸਦ ਕੀ ਹੈ? ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸਿਸੋਦੀਆ ਤੇ ਜੈਨ ਨੇ ਦਿੱਲੀ ਚੰਡੀਗੜ੍ਹ। ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਹੋਣੇ ਆ। ਉਹਨਾਂ ਨੇ ਕਿਹਾ ਆਪਾਂ ਐਕੁਜੀਸ਼ਨ ਦਾ ਨੋਟਿਸ ਦੇ ਦਈਏ, ਉਹਦੇ ਨਾਲ ਕੀ ਹੋਣਾ, ਭਾਜੜ ਪੈ ਜਾਣੀ ਹੈ। ਉਹਨਾਂ ਨੇ ਆਹ ਵੀ ਕਹਿਤਾ ਜਿਨ੍ਹਾਂ ਨੇ ਬੈਕ ਡੇਟ ਸੀਐਲਯੂ ਦੇ ਐਪਲੀਕੇਸ਼ਨ ਲੈ ਲਾਂਗੇ, ਜਿਹਦੀ ਆਪਾਂ ਜਿਹਦਾ ਕਰੋੜ ਰੁਪਇਆ ਦਊਗਾ ਕਿੱਲੇ ਮਗਰ, ਉਹਨਾਂ ਨੇ ਕਰੋੜ ਰੁਪਇਆ ਕਿੱਲੇ ਮਗਰ ਰੇਟ ਰੱਖਿਆ ਹੈ। ਕੋਈ ਕਲੋਨੀ ਕੱਟਣ ਵਾਲਾ ਸੱਤਰ ਕੇ ਕਿੱਲੇ ਵਾਲਾ, ਕੋਈ ਚਾਰ ਸੌ ਏਕੜ ਵਾਲਾ, ਕੋਈ ਸੌ ਏਕੜ ਵਾਲਾ, ਉਹਨਾਂ ਤੋਂ ਕਰੋੜ ਕਰੋੜ ਪੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਹੈ। ਤੇ ਜਿਹੜੀ ਵੱਡੀ ਗੱਲ ਹੈ, ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਆ ਨੋਟਿਸ ਐਕੁਜੀਸ਼ਨ ਦਾ ਆ ਗਿਆ, ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ। ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰੱਦ ਨਹੀਂ ਹੁੰਦਾ, ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ। ਜਿਹੜੇ ਕਿਸਾਨੀ ਕਰਦਾ ਹੈ, ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜਾਓ, ਅਸੀਂ ਛੇੜਦੇ ਨਹੀਂ। ਮਤਲਬ ਹੈ ਤੁਹਾਡੀ ਇਹ ਜ਼ਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ, ਦੋ ਕਰੋੜ ਦੀ, ਵੀਹ ਲੱਖ ਦੀ ਬਣ ਜਾਣੀ ਹੈ। ਮੈਂ ਤੁਹਾਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਿਹਾ ਤੇ ਵਚਨ ਦੇ ਰਿਹਾ, ਕੁਛ ਮਰਜ਼ੀ ਹੋ ਜੇ ਤੁਹਾਡੀ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦਾ ਮੈਂ। ਅਕਾਲੀ ਦਲ ਤੁਹਾਡੀ ਪਾਰਟੀ ਹੈ, ਅਸੀਂ ਲੜਨਾ ਇਹਨਾਂ ਚੋਰਾਂ ਦੇ ਖਿਲਾਫ। ਅਕਾਲੀ ਦਲ ਨੂੰ ਤਕੜੇ ਕਰ ਦਿਓ, ਤੁਹਾਡੀਆਂ ਨੱਬੇ ਪਰਸੈਂਟ ਮੁਸੀਬਤਾਂ ਖਤਮ ਹੋ ਜਾਣਗੀਆਂ ਅਕਾਲੀ ਦਲ ਤਕੜੇ ਹੋਣ ਤੇ। ਆ ਤੁਸੀਂ ਦੇਖ ਲਿਆ, ਤੁਸੀਂ ਦਸ ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਅਕਾਲੀ ਦਲ ਨੂੰ ਕਮਜ਼ੋਰ ਕਰ ਦਈਏ, ਕਿਉਂਕਿ ਅਕਾਲੀ ਦਲ ਹੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ। ਉਨੱਤੀ ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ, ਉਹਦੇ ਬਾਅਦ ਆਪਾਂ ਐਜੀਟੇਸ਼ਨ ਸ਼ੁਰੂ ਕਰਾਂਗੇ। ਉਨੱਤੀ ਤਰੀਕ ਦਸ ਵਜੇ ਲੁਧਿਆਣੇ ਗਲਾਡਾ ਦੇ ਦਫ਼ਤਰ 'ਚ ਮੈਂ ਬੇਨਤੀ ਕਰਾਂ ਸਾਰੇ ਪਿੰਡਾਂ ਤੁਸੀਂ ਆਓ, ਤੁਹਾਡੀ ਲੜਾਈ ਲੜ ਰਹੇ ਹਾਂ। ਮੈਂ ਤੁਹਾਨੂੰ ਇੰਨੀ ਦੱਸ ਦਿੰਦਾ, ਜਿੰਨੋਂ ਤੱਕ ਮੈਂ ਹੈਗਾ ਜ਼ਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਮਰਜ਼ੀ। ਬਾਕੀ ਗੱਲ ਹੋਰ ਹੈ, ਆਹ ਡੇਢ ਸਾਲ ਚ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦੂੰਗਾ। ਆ ਜਿਹੜਾ ਤੁਹਾਡਾ ਵਿਧਾਇਕ ਇੱਥੋਂ ਜਿੱਤ ਕੇ ਗਿਆ, ਆ ਸੌ ਸੌ ਦੋ ਦੋ ਸੌ ਕਰੋੜ ਮੈਂ ਹੀ ਦਿੰਦਾ ਰਿਹਾ ਉਹਨੂੰ। ਆ ਪਾਰਕਾਂ ਪੁਰਕਾਂ ਮੈਂ ਹੀ ਬਣਾਈਆਂ, ਮੈਂ ਦਿੱਤੇ ਪੈਸੇ। ਪਰ ਕੋਈ ਲੋਕੀ ਐ ਜਿਹੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ, ਜਿਹਦੇ ਚ ਮੈਂ ਆ ਜਾਂਦੀ ਹੈ, ਮੈਂ ਏਡਾ ਵੱਡਾ, ਮੈਂ ਪਾਰਟੀ ਤੋਂ ਵੱਡਾ ਹੈ। ਮੈਂ ਇਹਨੂੰ ਦੱਸਣਾ ਚਾਹਣਾ, ਸੁਖਬੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ, ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣਾ ਕਿਸੇ ਨੇ।
ਆ ਸਾਰੀ ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ। ਤੁਹਾਡੇ ਆ ਜਿਹੜੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਦੂਜੇ ਸਾਰੇ ਦਿੱਲੀ ਦੇ ਲੁਟੇਰੇ ਆ ਦੂਜੀਆਂ ਪਾਰਟੀਆਂ। ਇਸ ਕਰਕੇ ਇਸ ਪਾਰਟੀ ਦੀ ਜੜ੍ਹਾਂ ਇੰਨੀਆਂ ਮਜ਼ਬੂਤ ਹੈ। ਚਲੋ ਦਸ ਸਾਲ ਠੱਗੀ ਵੱਜ ਗਈ ਆਪਣੇ ਨਾਲ, ਕੋਈ ਝੂਠ ਬੋਲਦਾ, ਕਿਸੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ, ਪਰ ਮੈਂ ਤੁਹਾਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ। ਮੈਂ ਤਾਂ ਪਿੰਡਾਂ 'ਚ ਘੁੰਮਦਾ ਰਹਿਣਾ ਹੈ। ਮਨ ਬਣਾ ਲਓ, ਸਰਕਾਰ ਲੈ ਕੇ ਆਉਣੀ ਹੈ, ਫਿਰ ਤੁਹਾਡੀ ਸਰਕਾਰ ਰਹੂਗੀ, ਕੋਈ ਜ਼ਮੀਨਾਂ ਜਮੂਨਾਂ ਦੀ ਫਿਕਰ ਨਾ। ਜਿਹੜੀ ਅੱਜ ਤੁਹਾਡੀ ਜੀ ਆਪਣੀ ਸਰਕਾਰ ਆ ਗਈ ਨਾ, ਜਿਹੜੀ ਤੁਹਾਡੀ ਚਾਰ ਕਰੋੜ ਦੀ, ਦੋ ਕਰੋੜ ਦੀ ਜ਼ਮੀਨ ਹੈ, ਜਿਸ ਦਿਨ ਆਪਣੀ ਸਰਕਾਰ ਨੇ ਸਹੁੰ ਚੁੱਕੀ, ਦੁੱਗਣੀ ਤਿੱਗਣੇ ਹੋ ਜਾਣਗੇ ਭਾਅ। ਮੈਨੂੰ ਤੁਸੀਂ ਆਪ ਦੇਖੋ, ਆਹ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ
ਪ੍ਰਧਾਨ ਸਾਹਿਬ, ਮਨਪ੍ਰੀਤ ਨੂੰ ਟਿਕਟ ਨਾ ਦੇ ਦਿਓ ਇੱਥੇ।
ਕੀ
ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖਿਆ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ।